ਰੱਤ ਤੋਂ ਗੂੜੇ ਡੱਬੀ ਚਾਦਰੇ, ਕੁੜਤੇ ਬੱਦਲੋਂ ਫਿੱਕੇ, ਨੇਜੇ ਵਰਗੀ ਧੌਣ ਤੇ ਲਿਸ਼ਕਣ ਖਾਲਸਾ ਰਾਜ ਦੇ ਸਿੱਕੇ। ਪਾਣੀ ਪੱਤੀ ਅੱਖ ਬਲੌਰੀ, ਪਾਣੀ ਪੱਤੀ ਅੱਖ ਬਲੌਰੀ, ਪਲਕਾਂ ਕਲਸ ਟਿੱਕੇ। ਭੁੱਲ ਜਾਵੇਂਗੀ ਇਸ਼ਕ ਦੀ ਪੈਂਤੀ, ਪੜ੍ਹ ਆਸ਼ਿਕ ਦੇ ਚਿੱਠੇ। ਮੁੜ ਕੇ ਮਿਲਣਾ ਮਿਲਣਾ ਹੀ ਕਰਦਾ, ਮੁੜ ਕੇ ਮਿਲਣਾ ਮਿਲਣਾ ਹੀ ਕਰਦਾ, ਮਿਲ ਕੇ ਜਾਂਦਾ ਜਿਹੜਾ। ਹੋ ਜੱਟ ਮਿਰਜੇ ਦੀ ਬੱਕੀ ਵਰਗਾ ਤੁਰਦਾ ਖਾ ਖਾ ਗੇੜਾ, ਜੱਟ ਮਿਰਜੇ ਦੀ ਬੱਕੀ ਵਰਗਾ ਤੁਰਦਾ ਖਾ ਖਾ ਗੇੜਾ। ਰੂਹ ਟਿੱਬਿਆਂ ਦੇ ਰੇਤੇ ਵਰਗੀ, ਰੂਹ ਟਿੱਬਿਆਂ ਦੇ ਰੇਤੇ ਵਰਗੀ, ਤਨ ਕਾਹੀ ਦਾ ਫੰਬਾ। ਬਣਤਰ ਜੱਟ ਦੀ ਟਾਹਲੀ ਜੈਸੀ, ਨੈਣ ਨਕਸ਼ ਜਿਉਂ ਰੰਬਾ। ਨਿਸਰੀ ਸਰੋਂ ਤੋਂ ਸੋਹਣਾ ਚੋਬਰ, ਕੱਦ ਜੰਤਰ ਦਾ ਡੰਡਾ। ਹੋ ਪਿਲਕਣ ਥੱਲੇ ਕੁੱਟਦਾ ਬੇਗੀਆਂ, ਡਾਹ ਕੇ ਬਾਣ ਦਾ ਮੰਜਾ। ਬੀਰਬਲ ਵਰਗੀ ਹੈ ਮੱਤ ਪੱਟੂ ਦੀ, ਬੀਰਬਲ ਵਰਗੀ ਹੈ ਮੱਤ ਪੱਟੂ ਦੀ, ਦਿਲ ਤੋਂ ਖੁੱਲ੍ਹਾ ਵਿਹੜਾ। ਹੋ ਜੱਟ ਮਿਰਜੇ ਦੀ ਬੱਕੀ ਵਰਗਾ ਤੁਰਦਾ ਖਾ ਖਾ ਗੇੜਾ, ਹੋ ਜੱਟ ਮਿਰਜੇ ਦੀ ਬੱਕੀ ਵਰਗਾ ਤੁਰਦਾ ਖਾ ਖਾ ਗੇੜਾ। ਪਰਬਰ ਔਲੀਏ ਪੀਰਾਂ ਅੱਗੇ, ਪਰਬਰ ਔਲੀਏ ਪੀਰਾਂ ਅੱਗੇ, ਵਾਹਦ ਤੈਨੂੰ ਮੰਗਾਂ। ਸੁੰਨੇ ਸੁੱਚੇ ਹੱਥੀਂ ਪਾਵਾਂ ਤੇਰੇ ਰੰਗ ਅਨਾਰੀ ਵੰਗਾਂ। ਪਰਬਰ ਔਲੀਏ ਪੀਰਾਂ ਅੱਗੇ, ਵਾਹਦ ਤੈਨੂੰ ਮੰਗਾਂ, ਸੁੱਚੇ ਹੱਥੀਂ ਪਾਵਾਂ ਤੇਰੇ ਰੰਗ ਅਨਾਰੀ ਵੰਗਾਂ। ਖੱਪ ਖੱਪ ਕਰਦੀ ਚੜ੍ਹੇ ਚੁਬਾਰੇ, ਮੈਂ ਫਿਰਨੀ ਤੋਂ ਲੰਘਾਂ। ਹੋ ਤੈਨੂੰ ਆਵਣ ਮੋਹ ਦੇ ਹੱਥੂ, ਮੈਂ ਯਾਦਾਂ ਵਿੱਚ ਖੰਘਾਂ। ਅਜ਼ਲਾਂ ਤੀਕਰ ਵਸਦਾ ਹੋ ਜਾਏ, ਅਜ਼ਲਾਂ ਤੀਕਰ ਵਸਦਾ ਹੋ ਜਾਏ ਤੇਰਾ ਚੁੱਲ੍ਹਾ ਚੌਂਕਾ। ਹੋ ਤਲੀ ਤੇਰੀ ਤੇ ਧਰ ਕੇ ਖਾਵਾਂ ਮੱਖਣੀ ਖੰਡ ਪਰੌਂਠਾ, ਨੀ ਤਲੀ ਤੇਰੀ ਤੇ ਧਰ ਕੇ ਖਾਵਾਂ ਨੀ ਮੱਖਣੀ ਖੰਡ ਪਰੌਂਠਾ। ਕੁੱਲ ਖਲਕਤ ਦੀ ਲਈ ਤਲਾਸ਼ੀ, ਸਾਥੋਂ ਸ਼ੌਂਕੀ ਕਿਹੜਾ। ਹੋ ਜੱਟ ਮਿਰਜੇ ਦੀ ਬੱਕੀ ਵਰਗਾ ਤੁਰਦਾ ਖਾ ਖਾ ਗੇੜਾ, ਜੱਟ ਮਿਰਜੇ ਦੀ ਬੱਕੀ ਵਰਗਾ ਤੁਰਦਾ ਖਾ ਖਾ ਗੇੜਾ। ਨਰਗਸ ਫੁੱਲ ਦੀ ਭੈਣ ਚਚੇਰੀ, ਪੰਜ ਫੂਲ ਜਿਉਂ ਰਾਣੀ।
ਪਾਕ ਮੁਹੱਬਤ ਗਟ ਗਟ ਪੀਜੂ ਚੋਬਰ ਨਜ਼ਰਾਂ ਥਾਣੀ। ਖ਼ਵਾਜੇ ਪੀਰ ਤੋਂ ਮੰਗਾਂ ਤੈਨੂੰ ਭਰ ਕੇ ਚੂਲੀ ਪਾਣੀ। ਮਲਕਾ ਏਸ ਮਲੂਕ ਨੂੰ ਪਾ ਕੇ ਕਾਮਲ ਮੇਰੀ ਕਹਾਣੀ। ਤੇਰਾ ਹੁਸਨ ਜਲਾਲੀ ਜੈਸਾ, ਤੇਰਾ ਹੁਸਨ ਜਲਾਲੀ ਜੈਸਾ, ਮੈਂ ਰੋਡੇ ਦਾ ਹਾਣੀ। ਹੋ ਜੰਗ ਢਿੱਲੋਂ ਨੇ ਰਿੜਕੇ ਅੱਖਰ, ਬਣ ਗਈ ਕਲਮ ਮਧਾਣੀ। ਸਤਲੁਜ ਕੰਢੇ ਟਿੱਬਿਆਂ ਦੇ ਵਿੱਚ ਪਿੰਡ ਪੜੈਣਿਆ ਡੇਰਾ। ਹੋ ਜੱਟ ਮਿਰਜ਼ੇ ਦੀ ਵੱਕੀ ਵਰਗਾ ਤੁਰਦਾ ਖਾ ਖਾ ਗੇੜਾ। ਤੇ ਮੈਂ ਨਾ ਪਹਿਲੀ ਵਾਰੀ ਗਾਇਆ ਤੇ ਮੈਨੂੰ ਅਜੇ।